N ਉਨਾਨਵੇਂ ਪੰਜਾਬ ਨਿਊਜ਼ ਦੀ ਖਬਰ ਦਾ ਹੋਇਆ ਅਸਰ, ਨਗਰ ਕੌਂਸਲ ਸੁਜਾਨਪੁਰ ਦੇ ਵਾਲੋ ਮੰਦਰਾਂ ਦੇ ਅੱਗੇ ਕੂੜੇ ਦੇ ਚੁਕਵਾਏ ਗਏ ਢੇਰ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਮਾਜ ਸੇਵਕ ਨੇ ਦੱਸਿਆ ਕਿ ਕੱਲ ਤੁਹਾਡੇ ਚੈਨਲ ਵੱਲੋਂ ਖਬਰ ਦਿਖਾਈ ਗਈ ਸੀ ਕਿ ਮੰਦਰ ਦੇ ਅੱਗੇ ਵੱਡੇ ਵੱਡੇ ਕੂੜੇ ਦੇ ਢੇਰ ਲੱਗੇ ਸੀ, ਲੇਕਿਨ ਅੱਜ ਨਗਰ ਕੌਂਸਲ ਨੇ ਕੂੜੇ ਦੇ ਢੇਰਾਂ ਨੂੰ ਸਾਫ਼ ਕਰਵਾ ਦਿੱਤਾ। ਪਰ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਕਿ ਕੋਈ ਵੀ ਮੰਦਰ ਦੇ ਅੱਗੇ ਕੂੜਾ ਲਗਾਉਂਦਾ ਹੈ ਤਾਂ ਉਸ ਦਾ ਚਲਾਨ ਕੀਤਾ ਜਾਵੇਗਾ। ਉੱਥੇ ਹੀ ਸਮਾਜ ਸੇਵਕਾਂ ਵੱਲੋਂ ਅਪੀਲ ਕਰਦੇ ਹੋਏ ਕਿਹਾ ਕਿ ਮੰਦਰਾਂ ਦੇ ਅੱਗੇ ਕੂੜਾ ਲਗਾਉਣਾ ਬੜੀ ਹੀ ਨਿੰਦਿਆਯੋਗ ਗੱਲ ਹੈ, ਕਿਉਂਕਿ ਸਨਾਤਨ ਧਰਮ ਸਾਨੂੰ ਇਹ ਨਹੀਂ ਸਿਖਾਉਂਦਾ ਕਿ ਅਸੀਂ ਮੰਦਰ ਦੇ ਅੱਗੇ ਕੂੜਾ ਲਗਾਈਏ, ਲੇਕਿਨ ਫਿਰ ਵੀ ਕੋਈ ਇਸ ਮੰਦਰ ਤੇ ਅੱਗੇ ਕੂੜਾ ਲਗਾਉਂਦਾ ਹੈ ਤਾਂ ਉਸ ਦੇ ਖਿਲਾਫ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਏਗੀ।
ਖਬਰ ਦਿਖਾਈ ਗਈ ਸੀ, ਇੱਥੇ ਕਾਫੀ ਜ਼ਿਆਦਾ ਕੂੜਾ ਲੱਗਦਾ ਸੀ, ਅੱਜ ਸਫਾਈ ਕਰਵਾ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ, ਜੈ ਬਾਲਾ ਜੀ। ਕੱਲ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਖਬਰ ਦਿਖਾਈ ਸੀ ਕਿ ਇੱਥੇ ਕਚਰਾ ਜਿਹੜਾ ਮੰਦਿਰ ਦੇ ਬੈਕ ਸਾਈਡ ਔਰ ਫਰੰਟ 'ਚ ਕਚਰਾ ਲੱਗਦਾ। ਜਿਹੜਾ ਫਰੰਟ ਵਾਲਾ ਕਚਰਾ ਉਹ ਤੇ ਚਲੋ ਟਰਾਲੀਆਂ ਵਾਲੇ ਲੈ ਜਾਂਦੇ ਆ, ਔਰ ਬਕਾਇਦਾ ਅਸੀਂ ਈਓ ਸਾਹਿਬ ਅੱਗੇ ਉਮੀਦ ਕਰਦੇ ਹਾਂ ਕਿ ਉੱਥੇ ਇੱਕ ਬੋਰਡ ਲਾਉਣ ਕਿ ਜਿਹੜਾ ਕਚਰਾ ਸੁੱਟਦੇ ਆ ਉਹਨਾਂ ਨੂੰ ਜੁਰਮਾਨਾ ਦਿੱਤਾ ਜਾਏ, ਔਰ ਬੈਕ ਸਾਈਡ ਵਾਲਾ ਕਚਰਾ ਤੁਸੀਂ ਚੁੱਕਤਾ। ਈਓ ਸਾਹਿਬ, ਬਹੁਤ ਬਹੁਤ ਮਿਹਰਬਾਨੀ ਨਗਰ ਕੌਂਸਲ ਸੁਜਾਨਪੁਰ ਦੀ, ਔਰ ਅਸੀਂ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ N89 ਦਾ, ਜਿਹੜੀ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਹਨ। ਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਇੱਥੇ ਕਚਰਾ ਨਾ ਸੁੱਟੋ, ਇਹ ਭਗਵਾਨ ਦਾ ਘਰ ਹੈਗਾ, ਕਿ ਤੁਸੀਂ ਕਚਰਾ ਜਿਹੜਾ ਘਰ ਘਰ ਲੋਕ ਗਲੀ ਗਲੀ ਦੇ ਵਿੱਚ ਰਕਸ਼ਾ ਨਗਰ ਕੌਂਸਲ ਭੇਜਦੀ ਆ, ਉਹਦੇ ਵਿੱਚ ਤੁਸੀਂ ਕਚਰਾ ਪਾਓ। ਜੈ ਸ਼੍ਰੀ ਰਾਮ, ਜੈ ਬਾਲਾ ਜੀ।
ਚਲੋ ਖਬਰ ਦਿਖਾਈ ਗਈ ਸੀ, ਕਾਫੀ ਕੂੜਾ ਲੱਗਦਾ ਪਿਆ ਸੀ ਵਿਸ਼ਵਕਰਮਾ ਚੌਕ ਦੇ ਮੰਦਰ ਦੇ ਅੱਗੇ, ਤੇ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਤੇ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਆਵਾਜ਼ ਦੁਨੀਆ ਤੱਕ, ਲੋਕਾਂ ਤੱਕ ਪਹੁੰਚਾਉਂਦੇ ਹੋ। ਕੱਲ੍ਹ ਜਿਹੜੀ ਖਬਰ ਅਸੀਂ ਲਗਾਈ ਸੀ ਕਿ ਮੰਦਿਰ ਦੇ ਪਿੱਛੇ, ਮੰਦਿਰ ਦੇ ਅੱਗੇ ਜਿਹੜਾ ਕੂੜਾ ਲੱਗਦਾ ਆ, ਉਹਦਾ ਅਸਰ ਦੇਖਣ ਨੂੰ ਮਿਲਿਆ ਆ। ਈਓ ਸਾਹਿਬ ਨੇ ਬਖੂਬੀ ਆਪਣਾ ਸਹੀ ਢੰਗ ਦੇ ਨਾਲ, ਸੁਚੇਰੇ ਢੰਗ ਦੇ ਨਾਲ ਆਪਣਾ ਜਿਹੜਾ ਕਰਤੱਵ ਨਿਭਾਇਆ ਆ। ਔਰ ਮੇਰੀ ਲੋਕਾਂ ਅੱਗੇ ਵੀ ਅਪੀਲ ਆ ਕਿ ਇੱਥੇ ਕੂੜਾ ਨਾ ਲਗਾਇਆ ਜਾਏ, ਕਿਉਂਕਿ ਅਸੀਂ ਅਸੀਂ ਸਨਾਤਨੀ ਆ, ਅਸੀਂ ਮਤਲਬ ਕਿ ਇਸ ਦਾ ਵਿਰੋਧ ਕਰਦੇ ਰਹਿਣਾ ਆ ਔਰ ਕਰਦੇ ਅੱਗੇ ਮਤਲਬ ਕਿ ਫੇਰ ਦੁਬਾਰਾ ਅਸੀਂ ਪ੍ਰਦਰਸ਼ਨ ਕਰਾਂਗੇ ਜਾਂ ਦੁਬਾਰਾ ਕੂੜਾ ਲੱਗਿਆ ਤੇ। ਸਾਡੀ ਈਓ ਸਾਹਿਬ ਅੱਗੇ ਵੀ ਬੇਨਤੀ ਆ ਕਿ ਜਿੱਦਾਂ ਜਿੱਦਾਂ ਅੱਜ ਕੂੜਾ ਸਾਫ਼ ਹੋਇਆ ਆ ਤੇ ਹਮੇਸ਼ਾ ਹੀ ਇਦਾਂ ਹੀ ਮਤਲਬ ਕਿ ਸਾਫ਼ ਰਹਿਣੇ ਵੀ ਚਾਹੀਦਾ ਹੈ। ਜਾਂ
ਲੋਕਾਂ ਅੱਗੇ ਕੀ ਅਪੀਲ ਕਰੋਗੇ?
ਲੋਕਾਂ ਨੂੰ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਦੇਖੋ ਕਿ ਇਹ ਇੱਕ ਭਗਵਾਨ ਦਾ ਘਰ ਆ, ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਇੱਥੇ ਨਤਮਸਤਕ ਹੁੰਦੇ ਆ। ਇੱਥੇ ਸਾਡੀ ਆਸਥਾ ਜੁੜੀ ਦੀ ਆ। ਸਾਡੀ ਆਸਥਾ ਨੂੰ ਜਦੋਂ ਠੇਸ ਲੱਗੇਗੀ ਤੇ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਕਿ ਤੁਸੀਂ ਮਤਲਬ ਕਿ ਸਾਡੀ ਅਪੀਲ ਸਵੀਕਾਰ ਕਰੋ ਕਿ ਇੱਥੇ ਕੂੜਾ ਨਾ ਨਾ ਲਗਾਇਆ ਜਾਏ। ਘਰ ਘਰ ਦੇ ਵਿੱਚ ਤੇ ਰਕਸ਼ੇ ਆਉਂਦੇ ਪਏ ਆ, ਤੁਸੀਂ ਉਹਨਾਂ ਨੂੰ ਮਤਲਬ ਕਿ ਕਿਰਪਾਲਤਾ ਕਰੋ ਉਹਨਾਂ 'ਚ ਕੂੜਾ ਸੁੱਟਣ ਦੀ, ਇੱਥੇ ਕੂੜਾ ਨਾ ਲਗਾਇਆ ਜਾਏ, ਨਹੀਂ ਤੇ ਅਸੀਂ ਇਸ ਦਾ ਵਿਰੋਧ ਕਰਦੇ ਹੀ ਰਹਿਣਾ ਹੈ।
ਜੈ।
ਪਹਿਲੇ ਖਬਰ ਲਗਾਈ ਗਈ ਸੀ ਕਿ ਵਿਸ਼ਵਕਰਮਾ ਚੌਕ ਦੇ ਉੱਤੇ ਬੜਾ ਵੱਡਾ ਕੂੜੇ ਡੈਂਪ ਹੈ। ਕੱਲ੍ਹ ਵੀ ਖਬਰ ਲਗਾਈ ਗਈ ਹੈ, ਅੱਜ ਕੀ ਐਕਸ਼ਨ ਲਿਆ ਗਿਆ?
ਦੇਖੋ, ਕੱਲ੍ਹ ਜਦੋਂ ਤੁਸੀਂ ਲੈ ਕੇ ਆਂਦਾ ਨੋਟਿਸ ਦੇ ਵਿੱਚ ਤੇ ਮੈਂ ਆਪਣੇ ਕਰਮਚਾਰੀ ਲਗਾ ਕੇ ਉਹ ਸਾਰੇ ਦਾ ਸਾਰਾ ਕੂੜਾ ਚੁਕਵਾਤਾ ਉੱਥੋਂ। ਇਸ ਸੰਬੰਧੀ ਸਾਡੇ ਵੱਲੋਂ ਸਫਾਈ ਤਾਂ ਰੋਜ਼ਾਨਾ ਕਰਵਾਈ ਜਾਂਦੀ ਹੈ, ਉੱਥੋਂ ਅਸੀਂ ਚੁਕਾਉਂਦੇ ਵੀ ਹਾਂ ਜੀ, ਪਰ ਰਾਤ ਦੇ ਹਨੇਰੇ 'ਚ ਜਾਂ ਲੋਕੀ ਸਵੇਰੇ ਸਵੇਰੇ ਤੜਕੇ ਸੈਰ ਕਰਨ ਵੇਲੇ ਜਾਂਦੇ ਹੋਏ ਆ, ਉੱਥੇ ਕੂੜਾ ਸੁੱਟ ਜਾਂਦੇ ਨੇ। ਮੇਰੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਗਈ, ਉੱਥੇ ਲਾਗੇ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਵੀ ਅਪੀਲ ਕੀਤੀ ਗਈ ਕਿ ਕਿਰਪਾ ਕਰਕੇ ਜਿਹੜਾ ਆਪਣਾ ਇੱਥੋਂ ਕੂੜਾ ਨਾ ਸੁੱਟਿਆ ਜਾਵੇ ਜਾਂ ਲੋਕਾਂ ਨੂੰ ਸੁੱਟਣ ਤੋਂ ਰੋਕਿਆ ਜਾਵੇ, ਕਿਉਂਕਿ ਮੇਰੇ ਜਿਹੜੇ ਰਿਕਸ਼ਾਜ਼ ਨੇ ਜਾਂ ਹੂਪਰ ਨੇ ਉਹ ਗਲੀ ਗਲੀ ਜਾਂਦੇ ਨੇ ਜੀ, ਤੇ ਉਹ ਕਿਰਪਾ ਕਰਕੇ ਕੂੜਾ ਉਹਨਾਂ ਨੂੰ ਦਿੱਤਾ ਜਾਵੇ, ਸਾਨੂੰ ਕੋਈ ਮੁਸ਼ਕਲ ਹੀ ਨਾ ਆਏ ਜੀ। ਇਸ ਸੰਬੰਧੀ ਉਹ ਅਸੀਂ ਰਿਮੂਵ ਕਰਵਾ ਦਿੱਤਾ ਹੈ।
ਸਭ ਦੇਖਣ ਨੂੰ ਮਿਲਦਾ ਹੈ ਐਡਾ ਵੱਡਾ ਮੰਦਿਰ ਆ, ਮੰਦਿਰ ਹੋਣ ਦੋ ਮੰਦਿਰ ਆ ਲਾਗੇ, ਦੋ ਮੰਦਿਰ ਹੋਣ ਦੇ ਬਾਅਦ ਕਿਉਂ ਕੂੜਾ ਲਗਾਇਆ ਜਾਂਦਾ?
ਹਾਂ, ਦੇਖੋ, ਅਸੀਂ ਉਹ ਰੋਜ਼ ਚੁਕਾਉਂਦੇ ਹਾਂ ਜੀ। ਅਸੀਂ ਲੋਕਾਂ ਨੂੰ ਅਪੀਲ ਵੀ ਕੀਤੀ ਹੈ। ਅਸੀਂ ਹਫਤਾ ਪੂਰਾ ਇੱਕ ਹਫਤਾ ਅਸੀਂ ਉੱਥੇ ਰੋਜ਼ਾਨਾ ਸਫਾਈ ਕਰਵਾਉਣ ਉਪਰੰਤ ਅਸੀਂ ਚੂਨੇ ਦਾ ਵੀ ਛਿੜਕਾਅ ਕਰਦੇ ਰਹੇ ਹਾਂ ਤਾਂ ਕਿ ਲੋਕੀ ਅਵੇਅਰ ਹੋਣ ਅਤੇ ਕੂੜਾ ਨਾ ਸੁੱਟਣ।
ਤੇ ਜੇ ਕੋਈ ਕੂੜਾ ਸੁੱਟਦਾ ਤਾਂ ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਦੇਖੋ, ਅਸੀਂ ਤਾਂ ਚਲਾਨ ਵੀ ਕੱਟਾਂਗੇ ਉਹਨਾਂ ਦਾ, ਉਹਨਾਂ ਨੂੰ ਜੁਰਮਾਨਾ ਵੀ ਕਰਾਂਗੇ, ਫਾਈਨੈਂਸ਼ੀਅਲੀ ਜੁਰਮਾਨਾ ਵੀ ਅਸੀਂ ਕਰਾਂਗੇ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਪਿਆਰ ਮੁਹੱਬਤ ਦੇ ਨਾਲ ਹੀ ਲੋਕਾਂ ਨੂੰ ਅਸੀਂ ਅਪੀਲ ਕਰੀਏ ਕਿ ਸਾਡਾ ਸਹਿਯੋਗ ਕਰਨ, ਸਾਨੂੰ ਉਹ ਪੈਨਲਟੀ ਵਾਲੇ ਪਾਸੇ ਨਾ ਹੀ ਜਾਣਾ ਪਏ।
ਸਭ ਦੇਖਣ ਨੂੰ ਮਿਲਦਾ ਜਿਹੜਾ ਉੱਥੇ ਫੁਹਾਰਾ ਲਗਾਇਆ ਗਿਆ, ਉਹ ਵੀ ਸਫੇਦ ਹਥਿਆਰ ਰੂਪ ਧਾਰਨ ਕਰ ਚੁੱਕਿਆ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ
ਜਿਹੜਾ ਫੁਹਾਰਾ ਲਗਾਇਆ ਉੱਥੇ, ਉਹ ਵੀ ਸਫੇਦ ਹਥਿਆਰ ਰੂਪ ਧਾਰਨ ਕਰ ਚੁੱਕਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਹਾਂਜੀ ਉਹ ਚਲਾਇਆ ਸੀਗਾ ਜੀ, ਅਸੀਂ ਸ਼ੁਰੂ ਵੀ ਕੀਤਾ ਸੀਗਾ, ਅਤੇ ਉਹ ਕਿਉਂਕਿ ਲਾਗੇ ਮੰਦਰ ਵੀ ਹੈ ਜੀ ਨਾਲ, ਅਤੇ ਨਾਲ ਪਾਣੀ ਦਾ ਕਰਕੇ ਨਾ ਫਿਰ ਅਸੀਂ ਉਹਨੂੰ ਥੋੜ੍ਹਾ ਜਿਹਾ ਬੰਦ ਕਰਵਾ ਦਿੱਤਾ ਸੀਗਾ ਜੀ। ਉਸ ਤੋਂ ਬਾਅਦ ਫਿਰ ਉਹ ਥੋੜ੍ਹਾ ਜਿਹਾ ਖਰਾਬ ਹੋ ਗਿਆ ਜੀ, ਅਤੇ ਹੁਣ ਅਸੀਂ ਉਹਨੂੰ ਫਿਰ ਸ਼ੁਰੂ ਕਰਵਾ ਕੇ, ਰਿਪੇਅਰ ਕਰਵਾ ਕੇ ਜਲਦੀ ਸ਼ੁਰੂ ਕਰਵਾ ਦਿੱਤਾ ਜਾਏਗਾ ਜੀ।
ਲੋਕਾਂ ਦੀ ਮੰਗ ਹੈ ਕਿ ਉੱਥੇ ਲੇਬਰ ਸ਼ੈੱਡ ਬਣਾਉਣੀ ਚਾਹੀਦੀ ਹੈ, ਕਿਉਂਕਿ ਲੋਕਾਂ ਵਾਸਤੇ ਕੋਈ ਬਹਿਣ ਨੂੰ ਜਗ੍ਹਾ ਨਹੀਂ ਹੈਗੀ ਜਿਹੜੇ ਲੇਬਰ ਵਾਲੇ ਆਉਂਦੇ ਆ।
ਮੈਂ ਦੋ ਤਿੰਨ ਵਾਰੀ ਸਵੇਰੇ ਜਾ ਕੇ ਦੇਖਿਆ, ਉੱਥੇ ਕੋਈ ਲੇਬਰ ਵਾਲਾ ਕੋਈ ਇਨਸਾਨ ਮੈਨੂੰ ਮਿਲਿਆ ਨਹੀਂ ਜੀ ਵੈਸੇ, ਅਤੇ ਫਿਰ ਵੀ ਜੇ ਲੋਕਾਂ ਦੀ ਮੰਗ ਹੋਏਗੀ ਤਾਂ ਅਸੀਂ ਜ਼ਰੂਰ ਤੇ ਹਮਦਰਦੀ ਨਾਲ ਵਿਚਾਰ ਕਰਕੇ ਹਾਊਸ 'ਚ ਮਤਾ ਪਾ ਕੇ ਅਸੀਂ ਅਤੇ ਜ਼ਰੂਰ ਕਰਾਂਗੇ ਅਸੀਂ ਤਿਆਰ ਲੇਬਰ ਸ਼ੈੱਡ।